ਹਾਂਜੀ ਸਰ ਪੰਥਕ ਜੀ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਇਲੈਕਸ਼ਨ ਆ ਚੁੱਕੀਆਂ ਨੇ ਕੀ ਅਪੀਲ ਕਰਨਾ ਚਾਹੋਗੇ ਜੀ ਮੇਰਾ ਖਿਆਲ ਆ ਕਿ ਜਿਸ ਤਰੀਕੇ ਨਾਲ ਸਰਕਾਰਾਂ ਪੰਥ ਦੇ ਪੇਸ਼ ਆਈਆਂ ਨੇ ਜੀ ਅੱਜ ਤੁਸੀਂ ਨੌਜਵਾਨ ਦੀ ਖਾਸ ਕਰਕੇ ਆਵਾਜ਼ ਸੁਣੋ ਕਿਸਾਨ ਦੀ ਆਵਾਜ਼ ਸੁਣੋ ਅੱਜ ਤੁਸੀਂ ਪੰਥਕ ਲੋਕਾਂ ਦੀ ਆਵਾਜ਼ ਸੁਣੋ ਜਿਹੜੇ ਬਾਣੀ ਤੇ ਬਾਨੇ ਨਾਲ ਜੁੜੇ ਹੋਏ ਨੇ ਜੀ ਉਹਨਾਂ ਨੇ ਆਪਣਾ ਫੈਸਲਾ ਕਰ ਲਿਆ ਉਹਨਾਂ ਨੇ ਫੈਸਲਾ ਕਰ ਲਿਆ ਕਿ ਕਿਉਂ ਨਾ ਕਿਸੇ ਦੀਆਂ ਸਰਕਾਰਾਂ ਦੇ ਅੱਗੇ ਧਰਨੇ ਲਾਉਣ ਤੋਂ ਪਹਿਲਾਂ ਜੀ ਮੋਰਚੇ ਲਾਉਣ ਤੋਂ ਪਹਿਲਾਂ ਇਨਸਾਫ਼ ਮੰਗਣ ਤੋਂ ਪਹਿਲਾਂ ਜੀ ਅਸੀਂ ਕਿਉਂ ਨਾ ਆਪਣੀ ਪਾਵਰ ਆਪਣੇ ਹੱਥ ਵਿੱਚ ਲਈਏ ਜੀ ਤੇ ਇੱਕ ਪੰਥਕ ਜਿਹੜੀ ਲਹਿਰ ਆ ਉਹ ਚੱਲ ਰਹੀ ਹੈ ਮਮੀ ਇਹੀ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਅਰਦਾਸ ਕੀਤੀ ਹੈ ਔਰ ਅਪੀਲ ਕੀਤੀ ਹੈ ਸਭ ਮੁੱਚੇ ਪੰਜਾਬ ਵਾਸੀਆਂ ਨੂੰ ਕਿ ਜਿਹੜਾ ਪੰਥ ਹਨ ਜੀ ਇਹ ਕੋਈ ਹਵਾ ਨਹੀਂ ਹੈ ਜਿਹੜਾ ਏਜੰਸੀਆਂ ਨੇ ਬਣਾ ਦਿੱਤਾ ਪੰਥ ਨੇ ਹਮੇਸ਼ਾ ਚੜ੍ਹਦੀ ਕਲਾ ਵਾਸਤੇ ਸਰਬੱਤ ਦੇ ਭਲੇ ਦੀ ਗੱਲ ਕੀਤੀ ਹੈ ਪਿਛਲਾ ਇਤਿਹਾਸ ਚੁੱਕ ਲੋ ਬਾਬਾ ਬੰਦਾ ਸਿੰਘ ਦਾ ਰਾਜ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਕਿਸੇ ਧਰਮ ਨੂੰ ਅਨਗੋਲਿਆ ਨਹੀਂ ਕੀਤਾ ਗਿਆ ਕਿਸੇ ਗਰੀਬ ਨੂੰ ਅਨਗੋਲਿਆ ਨਹੀਂ ਕੀਤਾ ਗਿਆ ਸਾਰਿਆਂ ਨੂੰ ਇਨਸਾਫ ਮਿਲਿਆ ਸੋ ਪਹਿਲੀ ਵਾਰੀਆਂ 1999 ਤੋਂ ਬਾਅਦ ਅੱਜ ਪੰਥ ਦੀ ਇੱਕ ਆਵਾਜ਼ ਬਣੀ ਪੰਥ ਸਾਰਿਆਂ ਨੂੰ ਸਬਕ ਸਿਖਾਉਣਾ ਚਾਹੁੰਦਾ ਕਿਉਂਕਿ ਗੁਰੂ ਗ੍ਰੰਥ ਸਾਹਿਬ ਦੀ ਵਿਅਤਬੀ ਦੇ ਉੱਤੇ ਜੀ ਬਾਦਲਦਲ ਨੇ ਕਾਂਗਰਸ ਨੇ ਭਾਜਪਾ ਨੇ ਆਪ ਨੇ ਔਰ ਭਾਜਪਾ ਤੇ ਹੁਣ ਪੰਜਾਬ ਨੂੰ ਨਿਕਲਣਾ ਚਾਹੁੰਦੀ ਹੈ ਸਮਝ ਲੱਗ ਗਈ ਹੈ ਪੰਜਾਬ ਦੇ ਵਸਨੀਕਾਂ ਨੂੰ ਇਹ ਪੰਜਾਬ ਸੂਰਬੀਰਾਂ ਦੀ ਬਹਾਦਰਾਂ ਦੀ ਧਰਤੀ ਹੈ ਇਹ ਕੁਰਬਾਨੀ ਵਾਲੇ ਲੋਕਾਂ ਦੀ ਧਰਤੀ ਹੈ ਜੀ ਇਸ ਕਰਕੇ ਹੁਣ ਪੰਥ ਦੇ ਹੱਕ ਵਿੱਚ ਫੈਸਲਾ ਹੋਊਗਾ ਜਿਹੜੇ ਕੁਰਬਾਨੀ ਵਾਲੇ ਸ਼੍ਰੋਮਣੀ ਕਾਲੀਦਾ ਲੰਬਰ ਸਰ ਦੇ ਉਮੀਦਵਾਰ ਜਾਂ ਜਿਹੜੇ ਪੰਥਕ ਉਮੀਦਵਾਰ ਅੱਜ ਚੋਣ ਮੈਦਾਨ ਵਿੱਚ ਆਏ ਨੇ ਬੱਚਾ ਬੱਚਾ ਜਿਹੜਾ ਪੰਜਾਬ ਦਾ ਵਾ ਉਹ ਇਹਨਾਂ ਨੂੰ ਵੋਟ ਪਾਵੇ ਅਸੀਂ ਇਨਸਾਫ ਦੇਵਾਂਗੇ ਅਸੀਂ ਸਰਬੱਤ ਦੇ ਭਲੇ ਦੀ ਗੱਲ ਕਰਾਂਗੇ ਅਸੀਂ ਪੰਜਾਬ ਜਿਹੜੀ ਖੱਡ ਵਿੱਚ ਸਾਰੀਆਂ ਪਾਰਟੀਆਂ ਨੇ ਏਜੰਸੀਆਂ ਨੇ ਛੁੱਟਿਆ ਹੋਇਆ ਇਹਨੂੰ ਸਾਫ਼ ਸੁਥਰਾ ਕਰਕੇ ਔਰ ਇਹਨੂੰ ਤਰੱਕੀ ਦੇ ਰਾਹ ਦੇ ਉੱਤੇ ਤੋਰ ਕੇ ਜਿੱਥੇ ਸਾਰੇ ਧਰਮ ਯਾਦ ਰਹਿਣਗੇ ਅਥੀ ਉਹ ਜੀ ਰਾਜਨੀਤੀ ਦਾ ਇੱਥੇ ਜਿਹੜਾ ਉਹ ਪ੍ਰਸਾਰਾ ਕਰਨਾ ਚਾਹੁੰਦਾ ਸਿੰਘ ਸਾਹਿਬ ਕੀ ਕਹਿੰਦਾ ਅਮਰਿਤਪਾਲ ਸਿੰਘ ਜਾਂ ਸੰਦੀਪ ਸਿੰਘ ਸੰਨੀ ਜਿਹੜੇ ਨੇ ਉਹ ਵੀ ਉਹਨਾਂ ਦੇ ਭਰਾ ਵੀ ਜਿਹੜੇ ਨੇ ਉਹ ਵੀ ਖੜੇ ਨੇ ਕੀ ਲੱਗਦਾ ਹੈ ਕਿ ਸਾਰਿਆਂ ਲਈ ਅਪੀਲ ਕੀਤੀ ਗਈ ਹੈ ਕਿ ਜਾਂ ਸਾਰਿਆਂ ਲਈ ਅਰਦਾਸ ਕੀਤੀ ਗਈ ਹੈ ਜੀ ਦੇਖੋ ਗੱਲ ਇਸ ਤਰ੍ਹਾਂ ਆ ਜੀ ਮੈਂ ਜਥੇਦਾਰ ਵਾ ਮੈਂ ਜਥੇਦਾਰ ਵਾ ਮੈਂ ਸਮੁੱਚੇ ਪੰਥ ਵਾ ਤੇ ਅਰਦਾਸ ਕਰਨੀ ਹੈ ਜਿਹੜੇ ਛੋਟੇ ਮੋਟੀ ਗੱਲਾਂ ਹੈਗੀਆਂ ਨੇ ਇਹ ਪੰਥ ਨੇ ਬੈਠ ਕੇ ਹੱਲ ਕਰ ਲੈਣੀਆਂ ਕੋਈ ਬਹੁਤਾ ਵੱਡਾ ਮਸਲਾ ਨਹੀਂ ਹੈਗਾ ਅਸੀਂ ਤਾਂ ਜਿਨ੍ਹਾਂ ਨੇ ਪੰਥ ਵਾਸਤੇ ਫਿਰ ਲਾਏ ਨੇ ਕੁਰਬਾਨੀਆਂ ਦਿੱਤੀਆਂ ਜਦੋਂ ਜਦ ਕੀਤੀਆਂ ਜੇਲਾਂ ਕੱਟੀਆਂ ਕੇਸ ਕੋਏ ਨੇ ਜੀ ਅੱਜ ਵੀ ਪਿਛੇ ਨਹੀਂ ਹਟੇ ਤਸ ਤੋਂ ਮਸ ਨਹੀਂ ਹੋਏ ਆਪਣੇ ਸਟੈਂਡ ਤੇ ਖੜੇ ਨੇ ਅੱਜ ਕੱਲ ਤੁਸੀਂ ਦੇਖਦੇ ਹੋ ਨਾ ਰਾਜਨੀਤੀ ਦੇ ਵਿੱਚ ਲੋਕਾਂ ਦਾ ਕਰਤਾਰ ਕੀ ਰਹਿ ਗਿਆ ਜੀ ਇੱਕ ਇੱਕ ਦਿਨ ਦੇ ਵਿੱਚ ਦੋ ਦੋ ਪਾਰਟੀਆਂ ਬਦਲ ਦਿੰਦੇ ਨੇ ਵੋਟ ਪਾਉਣ ਵਾਲਾ ਕਿਹੜੇ ਬੰਦੇ ਤੇ ਇਤਬਾਰ ਕਰੇ ਇਹ اخلاق ਖਤਮ ਹੋ ਗਿਆ ਸੋ ਜਿਹੜੇ ਬੰਦੇ ਅੱਜ ਤੱਕ ਖੜੇ ਰਹੇ ਨੇ ਨੇਰੀ ਆਈ ਮੀ ਆਇਆ ਡੋਲੇ ਨਹੀਂ ਅੱਜ ਉਹਨਾਂ ਨੂੰ ਅੱਗੇ ਲੈ ਹੁੰਦਾ ਵੇਲਾ ਉਹਦੀਆਂ ਗੱਲਾਂ ਮੈਂ ਕਹਿੰਦਾ ਸਾਰੇ ਵੋਟ ਜਿਹੜੇ ਪੰਥ ਨੂੰ ਪਾਓ ਤੁਹਾਡੇ ਵੱਲੋਂ ਪਹਿਲਾਂ ਵੀ ਅਪੀਲ ਕੀਤੀ ਗਈ ਸੀ ਸ਼੍ਰੋਮਣੀ ਅਕਾਲੀ ਦਲ ਜਿਹੜਾ ਵਾ ਹਾਸ਼ੀਏ ਤੇ ਆਉਂਦਾ ਨਜ਼ਰ ਆ ਰਿਹਾ ਕਈ ਲੀਡਰ ਜਿਹੜੇ ਨੇ ਉਹ ਛੱਡਦੇ ਹੋਏ ਵੀ ਨਜ਼ਰ ਆ ਰਹੇ ਨੇ ਉਸ ਤੋਂ ਬਾਅਦ ਸ਼੍ਰੋਮਣੀ ਕਮੇਟੀ ਤੇ ਇਲਜ਼ਾਮ ਲਗਾਉਂਦੇ ਹੋਏ ਵੀ ਨਜ਼ਰ ਆਉਂਦੇ ਨੇ ਤਲਬੀਰ ਸਿੰਘ ਗਿਲਵਰ ਹੋ ਜਸਤਾਂ ਇਲਜ਼ਾਮ ਲਗਾਏਗੇ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਦੇਖੋ ਜੋ ਕਰੇਗਾ ਉਹ ਭਰੇਗਾ ਹੋਵੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜੀ ਹੋਵੇ ਤੱਕ ਹੁਣ ਤੱਕ ਤਾਂ ਦੇ ਜਥੇਦਾਰ ਹੋਵੇ ਇਕੱਲੇ ਦਲ ਦੀ ਸਰਕਾਰ ਤੇ ਗੁਰੂ ਦੀ ਹੋ ਜਾਵੇ ਬਦਬੀ ਉਹਦੇ ਤੇ ਚੁੱਪ ਧਾਰ ਲੈਣੀ ਉਹਦੇ ਤੇ ਗਲਤ ਫੈਸਲੇ ਦੇਨੇ ਬਿਨ ਮੰਗੀਆਂ ਮਾਫੀਆਂ ਦੇਣੀਆਂ ਸ਼ਰੋਮਣੀ ਕਮੇਟੀ ਨੇ 97 99 ਲੱਖ ਦੇ ਇhtਿਆਰ ਦੇਦੇ ਨੇ ਜਿੱਥੇ ਦਰਾਂ ਦਾ ਹੁਕਮਨਾਮਾ ਜਾਰੀ ਕਰਾਉਣ ਵਾਸਤੇ ਇਹ ਕੀ ਹੈ ਇਹਨਾਂ ਲੋਕਾਂ ਨੂੰ ਤੁਸੀਂ ਪੰਥ ਦਾ ਹਿੱਸਾ ਨਹੀਂ ਕਹੋਗੇ ਹੈਨਾ ਇਸ ਕਰਕੇ ਲੋਕਾਂ ਨੇ ਆਪੇ ਪਛਾਣ ਲੈਣਾ ਤੇ ਜਦੋਂ ਬੇੜੀ ਡੁੱਬਦੀ ਹੋਵੇ ਨਾ ਇੱਥੇ ਹਰ ਸਿਮਰਤ ਆਈ ਸੀ ਜੀ ਉਸ ਤੋਂ ਪਹਿਲਾਂ ਪਿਛਲੇ ਲੋਕ ਸਭਾ ਦੇ ਇਲੈਕਸ਼ਨ 'ਚ ਮੈਂ ਲੰਬੀ ਚ ਰੁਨੀ ਵਾਲੇ ਕਿਹਾ ਸੀ ਜੀ ਕਿ ਵੋਟਾਂ ਜਿਹਨੂੰ ਮਰਜ਼ੀ ਪਾਓ ਪਰ ਸੁਖਬੀਰ ਸਿੰਘ ਬਾਦਲ ਦੇ ਰਾਜ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਹੈ ਇਹਨੂੰ ਵੋਟ ਨਾ ਪਾਓ ਜੀ ਤੇ ਇੱਕ ਗੱਲ ਮੈਂ ਕਹਾਂ ਯਾਦ ਰੱਖਿਓ ਜਿੰਨਾ ਜਿੰਨੇ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਹੈ ਗੁਰੂ ਦੇ ਜਿਵੇਂ ਅੰਗ ਖਿਲਾਰੇ ਨੇ ਖਿਲਰ ਜਾਣਗੇ ਉਹ ਲਾਈਵ ਜਿਹੜੀ ਗੱਲ ਸੀ ਉਹ ਮੀਡੀਆ ਤੇ ਹੀ ਹਰ ਸਿਮਰਤ ਹਰਮੰਦਰ ਸਾਹਿਬ ਆਈ ਇੱਥੇ ਆ ਕੇ ਉਹਨੇ ਬਿਆਨ ਦਿੱਤਾ ਕਿ ਜੇ ਅਸੀਂ ਬਿਆਤਬੀਅਤ ਕੀਤੀ ਹੈ ਜਾਂ ਸਾਡੇ ਰਾਜ ਵਿੱਚ ਹੋਈ ਹੈ ਸਾਡਾ ਰਵੇ ਕੱਖਣਾ ਅਰਦਾਸ ਤਾਂ ਪੂਰੀ ਹੋਊਗੀ ਜੀ ਸੱਚੇ ਦਿਲੋਂ ਜਿਹੜਾ ਭਾਵੇਂ ਮੇਰੀ ਹੋ ਜਾਵੇ ਭਾਵੇਂ ਹੱਥ ਫਿਮਰਤ ਦੀ ਹੋ ਜਾਵੇ ਰਹਿਣਾ ਕੱਖ ਨਹੀਂ ਜਿਹਨੇ ਗੁਰੂ ਗ੍ਰੰਥ ਸਾਹਿਬ ਤੇ ਸਿਆਸਤ ਕੀਤੀ ਲੇਕਿਨ ਸ਼ਰਮਨੀ ਕਮੇਟੀ ਤੇ ਉਹਨਾਂ ਇਲਜ਼ਾਮ ਲੱਗ ਰਹੇ ਜਿਕੇ ਉਹਨਾਂ ਦੇ ਜਿਹੜੇ ਮੈਨੇਜਰ ਨੇ ਮੋਟੀ ਜਿਹੜੀ ਆ ਉਹ ਅਫੀਮ ਖਾਂਦੇ ਨੇ ਕੀ ਲੱਗਦਾ ਹੈ ਕਿ ਇੱਕ ਪੰਥਕ ਪੰਥਕ ਅਧਾਰਾ ਹੋਵੇ ਤੇ ਉਸ ਨਾਲ ਇਲਜ਼ਾਮ ਲੱਗਦੇ ਹੋ ਪਰ ਉਹਨਾਂ ਦੀ ਪਾਰਟੀ ਦਾ ਹੀ ਨੁਮਾਇੰਦਾ ਜਿਹੜਾ ਦੂਜੀ ਪਾਰਟੀ ਜਾਂਦਾ ਉਸ ਤੋਂ ਬਾਅਦ ਉਹਨਾਂ ਤੇ ਇਲਜ਼ਾਮ ਲੱਗਦਾ ਹ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਜਾਂ ਸਾਡੇ ਗੁਰੂ ਗੁਰੂਆਂ ਦੇ ਫਲਸਫੇ ਨੇ ਹਮੇਸ਼ਾ ਨਸ਼ਿਆਂ ਦਾ ਤੇ ਰੋਕ ਲਈ ਜੀ ਨਾਮ ਕੁਮਾਰੀ ਨਾਨਕਾ ਚੜੀ ਰਹੇ ਦਿਨ ਰਾਤ ਇੱਥੇ ਤਾਂ ਨਾਮ ਦਾ ਨਸ਼ਾ ਹੈ ਇੱਥੇ ਹੋਰ ਕੋਈ ਨਸ਼ਾ ਕਾਟ ਨਹੀਂ ਕਰਦਾ ਬੰਦੇ ਨੂੰ ਜਿਹੜਾ ਗੁਰੂ ਤਾਂ ਸੇਕਾ ਜਦੋਂ ਬਾਣੀ ਪੜ੍ਹਦਾ ਨਾ ਤੇ ਅਰਦਾਸ ਕਰਦਾ ਵਾ ਫਿਰ ਉਹ ਸਵਾ ਲੱਖ ਨਾਲ ਲੜਨ ਦੀ ਜ਼ਰਤ ਰੱਖਦਾ ਵਾ ਉਹ ਨਸ਼ੇ ਨੇ ਇਸ ਸਮੇਂ ਤਾਂ ਡੋਪ ਟੈਸਟ ਹੋਣਾ ਚਾਹੀਦਾ ਸ਼ਰੋਮਨੀ ਕਮੇਟੀ ਹਾਂਜੀ ਉਹ ਤਾਂ ਸ਼ਰੋਮਨੀ ਕਮੇਟੀ ਦੇ ਉੱਤੇ ਜੇ ਇਲਜ਼ਾਮ ਲੱਗਾ ਤਾਂ ਸ਼ਰੋਮਨੀ ਕਮੇਟੀ ਦਾ ਜਵਾਬ ਦੇਵੇ ਲੱਗਦਾ ਡੋਪ ਟੈਸਟ ਹੋਣਾ ਚਾਹੀਦਾ ਮੈਂ ਕਹਿੰਦਾ ਜੀ ਕਿਉਂ ਨਹੀਂ ਹੋਣਾ ਚਾਹੀਦਾ ਬਿਲਕੁਲ ਜੇਲ ਫਿਰ ਆਪਣੀ ਕਲੀਅਰੈਂਸ ਜਿਹੜੀ ਉਹ ਦੇਣੀ ਚਾਹੀਦੀ ਥੈਂਕ ਯੂ ਸੋ ਮਚ